ਛਿੰਦਰਪਾਲ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਪਿੰਡ ਜਗਪਾਲਪੁਰ, ਫਗਵਾੜਾ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ, ਲਗਭਗ 3 ਕੁ ਮਹੀਨੇ ਹੋ ਚੁੱਕੇ ਆ।
ਹਾਂਜੀ।
ਤੇ ਇਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਆਂ?
ਪ੍ਰੋਬਲਮ ਮੈਨੂੰ ਹਾਰਟ ਦੀ ਪ੍ਰੋਬਲਮ ਤੇ ਇੱਕ ਸਾਹ ਬਹੁਤ ਚੜ੍ਹਦਾ ਸੀ, ਸਰੀਰ ਦੇ ਵਿੱਚ ਦਰਦਾਂ ਹੁੰਦੀਆਂ ਰਹਿੰਦੀਆਂ।
ਹਾਰਟ ਦੀ ਪ੍ਰੋਬਲਮ ਸੀ ਤੁਹਾਨੂੰ ਕਾਫੀ ਸਮੇਂ ਤੋਂ, ਕਿੰਨੇ ਕੁ ਦੇਰ ਤੋਂ ਸਮੇਂ ਸੀ?
ਕਾਫੀ 2 ਕੁ ਸਾਲ ਤੋਂ ਸੀ ਤੇ ਮੈਨੂੰ ਤਾਂ ਡਾਕਟਰਾਂ ਅੰਦਰ ਹੀ ਹੁੜ ਲਿਆ ਸੀ, ਕਹਿੰਦੇ ਤੇਰੇ ਐਮਰਜੈਂਸੀ ਦੋ ਸਟੰਟ ਪੈਣੇ ਆ ਤੇ ਬਾਕੀ ਦੋ ਬਾਅਦ ਚ ਪਾਵਾਂਗੇ, 4.5 ਲੱਖ ਰੁਪਏ ਜਮ੍ਹਾਂ ਕਰਾਓ।
ਡਾਕਟਰਾਂ ਨੇ ਇਮੀਡੀਏਟਲੀ ਕਹਿ ਤਾ ਵੀ ਸਟੰਟ ਪੈਣੇ ਹੈਗੇ ਆ, 4 ਲੱਖ ਰੁਪਈਆ ਲੱਗਣਾ ਆ।
ਹਾਂਜੀ।
ਤਾਂ ਮਤਲਬ ਤੁਹਾਨੂੰ ਜਸਟ ਹਾਰਟ ਦੀ ਪ੍ਰੋਬਲਮ ਸੀ ਤੇ ਕੀ ਕੀ ਦਿੱਕਤਾਂ ਆਉਂਦੀਆਂ ਸੀਆਂ ਕੰਮ ਕਾਰ ਕਰਨ?
ਸਾਹ ਬਹੁਤ ਚੜ੍ਹਦਾ ਸੀ ਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ, ਸਰੀਰ 'ਚ ਦਰਦਾਂ ਹੁੰਦੀਆਂ ਰਹਿੰਦੀਆਂ ਸੀ।
ਸਰੀਰ 'ਚ ਦਰਦਾਂ ਆਉਂਦੀਆਂ ਸੀਆਂ, ਥਕਾਵਟ ਰਹਿੰਦੀ ਸੀ।
ਥਕਾਵਟ ਰਹਿੰਦੀ ਸੀ।
ਤੇ
ਤੇ ਬਾਕੀ ਸਿਰ ਹਰ ਵੇਲੇ ਭਾਰਾ ਹੀ ਭਾਰਾ ਰਹਿੰਦਾ ਸੀ, ਸਿਰ ਨਹੀਂ ਸੀ ਹਟਦਾ।
ਠੀਕ ਆ ਜੀ।
ਬੀਪੀ ਵੱਧਦਾ ਸੀ, ਬੀਪੀ ਵਧਣ ਨਾਲ ਮੇਰਾ ਸਿਰ ਦੁਖਦਾ।
ਇਹ ਜਿਹੜੀ ਸਾਰੀ ਦਵਾਈ ਤੁਸੀਂ ਹਾਰਟ ਦੀ ਖਾਂਦੇ ਸੀ, ਕਿੰਨੇ ਕੁ ਦੀ ਬਣ ਜਾਂਦੀ ਮੰਥਲੀ?
ਇਹ ਤਕਰੀਬਨ 7-8 ਹਜ਼ਾਰ ਰੁਪਇਆ ਮਹੀਨੇ ਦਾ ਲੱਗਦਾ, 3 ਹੀ ਮਹੀਨੇ ਟੈਸਟ ਹੁੰਦੇ ਸੀ, 5-6 ਹਜ਼ਾਰ ਰੁਪਇਆ ਉਹ 'ਤੇ ਲੱਗ ਜਾਂਦਾ ਸੀ।
ਅੱਛਾ ਜੀ।
ਤੇ ਹਰੇਕ 3 ਮਹੀਨੇ ਬਾਅਦ ਟੈਸਟ ਹੁੰਦੇ ਸੀ, ਹਰੇਕ 3 ਮਹੀਨੇ ਬਾਅਦ ਟੈਸਟ। ਡਾਕਟਰ ਕਹਿੰਦਾ ਸੀ ਟੈਸਟ ਕਰਾਈ ਜਾਓ ਤੇ ਦਵਾਈ ਲਈ ਜਾਓ।
ਯਾਨੀ ਕਿ ਜਿਹੜੀ ਦਵਾਈ ਸੀ 7, 8, 10, 8 ਹਜ਼ਾਰ ਦੀ ਦਵਾਈ ਆਉਂਦੀ ਸੀ।
ਹਾਂਜੀ।
ਔਰ ਹਰ 3 ਮਹੀਨੇ ਬਾਅਦ ਟੈਸਟ ਹੁੰਦੇ ਸੀ 5-6 ਹਜ਼ਾਰ ਦੇ।
ਹਾਂਜੀ।
ਤਾਂ ਉਸ ਤੋਂ ਬਾਵਜੂਦ ਵੀ ਯਾਨੀ ਕਿ ਰਿਲੀਫ ਨਹੀਂ ਮਿਲਿਆ ਕੋਈ ਵੀ?
ਨਹੀਂ, ਉਹਨਾਂ ਜਿਹੜੀਆਂ ਇੰਗਲਿਸ਼ ਦਵਾਈਆਂ, ਉਹਨਾਂ ਦਾ ਸਾਈਡ ਇਫੈਕਟ ਬੜੇ ਹੁੰਦੇ ਆ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਤੇ ਅੰਗਰੇਜ਼ੀ ਦਵਾਈ ਨਾਲ ਸਾਈਡ ਇਫੈਕਟ ਆ। ਜਦੋਂ ਤੋਂ ਮੈਂ ਬੋਡੀ ਸਰਵਿਸ ਦੀ ਦਵਾਈ ਖਾਧੀ ਆ, ਮੈਂ ਬਿਲਕੁਲ ਨੋਰਮਲ ਹਾਂ, ਬੀਪੀ ਨਹੀਂ ਵੱਧਦਾ ਤੇ ਨਾ ਮੇਰੇ ਹੁਣ ਸਰੀਰ 'ਚ ਕੋਈ ਦਰਦ ਹੁੰਦੀ ਹੈ।
ਸਰਵਿਸ ਪੈਕ ਵਰਤਣ ਤੋਂ ਬਾਅਦ ਤੁਸੀਂ ਕੋਈ ਬਾਹਰਲੀ ਜਿਹੜੀ ਮੈਡੀਸਨ ਪਹਿਲਾਂ ਵਰਤਦੇ ਸੀ 8-10 ਹਜ਼ਾਰ ਮਹੀਨੇ ਦੀ, ਉਹ ਵਰਤਦੇ ਪਏ ਹੋ?
ਨਹੀਂ, ਉਹ ਬਿਲਕੁਲ ਛੱਡ ਦਿੱਤੀ ਮੈਂ ਜੀ।
ਉਹ ਕਿੰਨੀ ਦੇਰ ਬਾਅਦ ਛੱਡੀ ਤੁਸੀਂ?
ਉਹ 50 ਦਿਨ ਤੋਂ ਬਾਅਦ 'ਚ।
ਓਕੇ।
ਹਾਂਜੀ।
ਯਾਨੀ ਕਿ ਜਿਹੜੀ ਮੈਡੀਸਨ ਪਹਿਲੀ ਵਰਤਦੇ ਸੀ, ਉਹ ਬਿਲਕੁਲ ਤੁਹਾਡੀ ਬੰਦ ਹੋ ਚੁੱਕੀ ਹੈਗੀ ਆ।
50 ਦਿਨ ਵੀ ਇੱਦਾਂ ਵੀ ਮੈਂ ਇੱਕ ਜਾਂ ਦੋ ਦਿਨ ਛੱਡ ਕੇ ਫੇਰ ਖਾਂਦਾ ਸੀ, ਉਹ ਵੀ ਮੈਨੂੰ ਕੋਈ ਪ੍ਰੋਬਲਮ ਹੋਵੇ ਤਾਂ, ਨਹੀਂ ਤਾਂ ਮੈਂ ਖਾਂਦਾ ਨਹੀਂ ਅੰਗਰੇਜ਼ੀ ਦਾ, ਬਿਲਕੁਲ ਛੱਡ ਦਿੱਤੀ ਮੈਂ।
ਯਾਨੀ ਕਿ ਤੁਸੀਂ ਜਿਹੜੀ ਸਰਵਿਸ ਪੈਕ ਨੂੰ ਵਰਤਣ ਤੋਂ ਬਾਅਦ ਜਿਹੜੀ ਬਾਹਰਲੀ ਮੈਡੀਸਨ ਸੀ, ਉਹ ਤੁਹਾਨੂੰ ਬਿਲਕੁਲ ਜ਼ਰੂਰਤ ਨਹੀਂ ਪਈ?
ਨਹੀਂ ਜੀ, ਹੁਣ ਮੈਂ ਬਿਲਕੁਲ ਛੱਡੀ ਹੈ ਦਵਾਈ।
ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਜੀ, ਇਹ ਬੋਡੀ ਸਰਵਿਸ ਸਭ ਤੋਂ ਵਧੀਆ ਦਵਾਈ ਆ ਤੇ ਇਹ ਯੂਜ਼ ਕਰਨੀ ਚਾਹੀਦੀ ਆ ਤੇ ਜ਼ਿੰਦਗੀ ਭਰ ਦੇ ਛੁਟਕਾਰੇ ਆ ਤੋਂ ਸਾਰੇ ਦੁੱਖਾਂ ਤੋਂ ਹੁੰਦੇ ਆ।
ਤੁਹਾਡੇ ਕਹਿਣ ਦਾ ਮਤਲਬ ਵੀ ਦਵਾਈਆਂ ਤਾਂ ਬਹੁਤ ਖਾ ਚੁੱਕੇ ਹੈਗੇ ਆ, ਇੱਕ ਵਾਰੀ ਸਰੀਰ ਦੀ ਸਫਾਈ ਕਰਵਾਈਏ ਤਾਂ ਸਰੀਰ ਨੂੰ ਆਪਾਂ ਤੰਦਰੁਸਤ ਬਣਾ ਸਕਦੇ ਹਾਂ ਜੀ।
ਹਾਂਜੀ, ਹਾਂਜੀ।
ਯਾਨੀ ਬੋਡੀ ਸਰਵਿਸ ਕਰਾਉਣਾ ਚਾਹੀਦਾ ਜੀ।
ਬਿਲਕੁਲ ਜ਼ਰੂਰੀ, ਜ਼ਰੂਰੀ ਆ ਜੀ ਇਹ।
Thank you ਜੀ।